ਕੋਈ ਵੱਖਰੀ ਚੀਜ਼ ਹੈ ਹੁਕਮ, ਕੋਈ ਵੱਖਰੀ ਚੀਜ਼ ਨਹੀਂ। ਇਸ ਕਰਕੇ ਸੱਤ ਔਰ ਨਾਮ ਇੱਕ ਨੇ। ਸੱਤ ਜੋਤ ਹੈ, ਨਾਮ ਹੁਕਮ ਹੈ। ਕਰਤਾ ਔਰ ਪੁਰਖ ਇਕੱਠੇ ਨੇ, ਇਹ ਇੱਕੋ ਹੀ ਨੇ, ਦੋ ਨਹੀਂ ਹੋ ਸਕਦੇ। ਲਹਿਰ ਔਰ ਪਾਣੀ ਨੂੰ ਤੁਸੀਂ ਅੱਡ ਨਹੀਂ ਕਰ ਸਕਦੇ ਇੱਕ ਦੂਏ ਤੋਂ। ਲਹਿਰ ਔਰ ਪਾਣੀ ਦੀ ਮਿਸਾਲ ਤਾਂ ਹੀ ਦਿੱਤੀ ਹੈ। ਤੁਸੀਂ ਲਹਿਰ ਨੂੰ ਪਾਣੀ ਤੇ ਅੱਡ ਕਰਕੇ ਦੇਖੋ, ਪਾਣੀ ਤਾਂ ਲਹਿਰ ਦੇ ਵਿੱਚ ਹੈ, ਲਹਿਰ ਬਣੀ ਉਹ ਪਾਣੀ ਤੋਂ ਹੋਈ ਹੈ।
ਅਨਾਹਤ।
ਅਨਾਹਤ, ਅਨਾਹਤ ਕਹਿੰਦੇ ਨੇ ਜਿਹਨੂੰ ਮੋੜਿਆ ਨਹੀਂ ਜਾ ਸਕਦਾ, ਜਿਹਦਾ ਸਾਡੇ ਕੋਲ ਕੋਈ ਇਲਾਜ ਨਹੀਂ। ਦੇਖੋ ਤਾਂ ਤੀਰ ਆਉਂਦੇ ਨੇ, ਤੁਸੀਂ ਦੇਖੇ ਹੋਣੇ ਨੇ ਇਹਨਾਂ ਦੀਆਂ ਲੜਾਈਆਂ ਮਹਾਭਾਰਤ ਦੇ ਵਿੱਚ ਚੱਲਦੇ ਆਉਂਦੇ ਨੇ ਨਾ, ਦੂਏ ਪਾਸੋਂ ਤੀਰ ਆਉਂਦੇ, ਦੋਵੇਂ ਕੱਟ ਜਾਂਦੇ ਨੇ। ਐਵੇਂ ਹੁਕਮ ਦੇ ਤੀਰ ਦਾ ਕੋਈ ਇਲਾਜ ਨਹੀਂ ਕਿਸੇ ਕੋਲ, ਇਹਨੂੰ ਨਹੀਂ ਮੋੜ ਸਕਦਾ ਕੋਈ। ਇਹਦਾ ਜੋ ਚੱਲ ਗਿਆ ਪਾਰ ਜਾਊਗਾ, ਇਹ ਅਨਾਹਤ ਹੈ। ਉਹ ਦੇਖੋ ਦੋਵੇਂ ਜਲ ਜਾਂਦੇ ਨੇ ਨਾ, ਦੋਵੇਂ ਖਤਮ ਹੋ ਜਾਂਦੇ ਨੇ ਨਾ। ਐਸੀ ਕੋਈ ਪਾਵਰ ਨਹੀਂ ਜਿਹੜੇ ਹੁਕਮ ਨੂੰ ਰਸਤੇ 'ਚ ਖਤਮ ਕਰ ਦੇਵੇ ਜਾਂ ਮੋੜ ਦੇਵੇ ਜਾਂ ਇਹਨੂੰ ਆਹਤ ਵੀ ਕਰ ਦੇਵੇ। ਨਾ ਘਾਓ ਕਟਾਰਾ ਕਰ ਸਕੈ, ਕੋਈ ਐਸਾ ਕਟਾਰਾ ਨਹੀਂ ਹੈ ਜਿਹੜਾ ਗਿਆਨ ਖੜਗ ਦੇ ਆ ਕੇ ਬਰਾਬਰ ਵੱਜ ਜਵੇ ਉਹਨੂੰ। ਦੇਖੋ ਤਲਵਾਰਾਂ ਤੇ ਤਲਵਾਰਾਂ ਨਹੀਂ ਭਿੜਦੀਆਂ। ਚਰਚਾ, ਗਿਆਨ ਚਰਚਾ ਹੁੰਦੀ ਹੈ, ਵਿਵੇਕ ਬੁੱਧੀ ਨਾਲ ਦੂਈਆਂ ਬੁੱਧੀਆਂ ਆ ਕੇ ਲੜਦੀਆਂ ਨੇ, ਪਰ ਕੋਈ ਸਭ ਕੱਟੀਆਂ ਜਾਂਦੀਆਂ ਨੇ, ਇਹਨੂੰ ਕੁਛ ਨਹੀਂ ਹੁੰਦਾ, ਇਹਦੀ ਧਾਰ ਤੇ ਵੀ ਨਹੀਂ ਅਸਰ ਪੈਂਦਾ। ਕੋਈ ਚੀਜ਼ ਮੂਹਰੇ ਆਉਂਦੀ ਹੋਈ ਨਹੀਂ, ਸਭ ਨੂੰ ਚੀਰਦੀ ਹੋਈ ਚਲੀ ਜਾਂਦੀ, ਕੋਈ ਅਸਰ ਹੀ ਨਹੀਂ ਹੁੰਦਾ ਇਹਦੇ ਤੇ। ਇਹ
ਜੁਗ ਜੁਗ ਏਕੋ ਵੇਸ।
ਜੁਗ ਜੁਗ ਏਕੋ ਬੇਸ, ਜੁਗ ਜੁਗ ਲਫ਼ਜ਼ ਓਨਾ ਚਿਰ ਆਊਗਾ ਜਿੰਨਾ ਚਿਰ ਮਾਇਆ ਹੈ, ਜਿੰਨਾ ਚਿਰ ਰਚਨਾ ਓਨਾ ਚਿਰ ਜੁਗ ਜੁਗ ਹੈ। ਰਚਨਾ ਦੇ ਬਾਅਦ ਤਾਂ ਜੁਗ ਹੁੰਦਾ ਹੀ ਨਹੀਂ, ਰਚਨਾ ਦੇ ਬਾਅਦ ਜੁਗ ਨਹੀਂ ਹੁੰਦੇ। ਜਿੰਨਾ ਚਿਰ ਸੰਸਾਰ ਹੈ ਓਨਾ ਚਿਰ ਇੱਕੋ ਵੇਸ ਰਹਿਣਾ ਇਹਦਾ, ਇੱਕੋ ਹੀ ਸ਼ਕਲ ਆਕਾਰ ਰਹਿਣਾ ਹੁਕਮ ਦਾ, ਹੁਕਮ ਬਦਲਦਾ ਨਹੀਂ ਹੁੰਦਾ। ਇੱਕੋ ਹੀ ਰੂਪ ਰਹਿਣਾ, ਇੱਕੋ ਹੀ ਰੰਗ, ਇੱਕੋ ਹੀ ਰੂਪ, ਇਹੀ ਬੇਸ ਰਹਿਣਾ ਇਹਦਾ ਹੁਕਮ ਦਾ। ਇਹ ਨਹੀਂ ਹੈਗਾ ਵੀ ਬਦਲ ਜੂਗਾ ਇਹਦਾ ਬੇਸ, ਬਦਲਣ ਵਾਲਾ ਕੋਈ ਨਹੀਂ ਇਹਦਾ ਬੇਸ। ਲਹਿਰ ਇਹੋ ਜਿਹੀ ਰਹਿਣੀ ਹੈ, 100 ਸਾਲ ਬਾਅਦ ਲਹਿਰ ਉੱਠੂਗੀ ਫਿਰ ਵੀ ਸਮੁੰਦਰ ਦੀ ਉਹੋ ਜਿਹੀ ਰਹਿਣੀ ਹੈ। 1000 ਸਾਲ ਬਾਅਦ ਉੱਠੂ ਉਹੀ ਲਹਿਰ ਰਹਿਣੀ ਹੈ। ਪਹਿਲਾਂ 1000 ਸਾਲ ਵੀ ਉਹੋ ਜਿਹੀ ਲਹਿਰ ਸੀ, ਇਹੋ ਜਿਹੀ ਰਹਿਣੀ, ਇਹੋ ਜਿਹਾ ਬੇਸ ਰਹਿੰਦਾ ਇਹਦਾ, ਇਹਦਾ ਬੇਸ ਵੀ ਨਹੀਂ ਬਦਲਦਾ।
ਯੁੱਗਾਂ ਦਾ, ਸਮੇਂ ਦਾ ਇਹਦੇ ਤੇ ਕੋਈ ਅਸਰ ਨਹੀਂ। ਕਹਿਣ ਦਾ ਮਤਲਬ ਇਹ ਹੈ, ਹੁਕਮ ਪੁਰਾਣਾ ਨਹੀਂ ਹੁੰਦਾ, ਹੁਕਮ ਸਾਰੇ ਬਦਲਦੇ ਨੇ, ਸੰਸਾਰ ਦੇ ਬਦਲਦੇ ਨੇ ਨਾ, ਸਾਰੇ ਕਾਨੂੰਨ ਬਦਲਦੇ ਨੇ, ਸਾਰੇ ਹੁਕਮ ਬਦਲਦੇ ਨੇ, ਇਹ ਨਹੀਂ ਬਦਲਦਾ। ਸੰਸਾਰ ਬਦਲਦਾ, ਹੁਕਮ ਬਦਲਦੇ ਨੇ, ਸੰਸਾਰ ਦੀ ਮਰਿਆਦਾ ਬਦਲਦੀ ਹੈ, ਸੁਸਾਇਟੀਆਂ ਬਦਲਦੀਆਂ ਨੇ, ਸੁਸਾਇਟੀਆਂ ਦੀ ਸੋਚ ਬਦਲਦੀ ਹੈ, ਸਭ ਕੁਝ ਮਾਇਆ 'ਚ ਬਦਲਦਾ, ਇਹ ਨਹੀਂ ਬਦਲਦਾ। ਇਹ ਤੇ ਕੋਈ ਬਦਲਾਅ ਨਹੀਂ ਹੁੰਦਾ। ਕਿਉਂ ਨਹੀਂ ਆਉਂਦਾ? ਸੰਸਾਰ ਦੀਆਂ ਸੁਸਾਇਟੀਆਂ ਬਣਾਉਂਦੇ ਨੇ ਅਧੂਰੀ ਬੁੱਧ ਵਾਲੇ ਲੋਕ। ਸੰਸਾਰ ਦੀ ਬੁੱਧ ਤਾਂ ਡਿਵੈਲਪ ਹੋ ਕੇ ਪੂਰਨ ਬੁੱਧ ਵੱਲ ਨੂੰ ਜਾ ਰਹੀ ਹੈ ਨਾ। ਇਹ ਪੂਰਨ ਬੁੱਧ ਦਾ ਇੱਥੇ ਬਦਲਣ ਦਾ ਮਤਲਬ ਇੱਥੇ ਬਦਲ ਕੇ ਜਾਊ ਕਹਾਂ ਕਿੱਥੇ? ਇੱਥੇ ਬਦਲਦੀ ਹੈ ਜੇ ਤਾਂ ਇੱਥੇ ਆਉਂਦੀ ਹੈ, ਬਦਲ ਕੇ ਘਾਟਾ ਪੈਂਦਾ। ਜਦ ਉਹ ਬਦਲਦੀ ਹੈ ਖੋਟੀ ਬਣ ਜਾਂਦੀ ਹੈ। ਜੇ ਖਰੀ ਬੁੱਧ ਬਦਲੂ ਤਾਂ ਖੋਟੀ ਹੋ ਕੇ ਬਦਲੂ। ਖਰਾ ਜੇ ਚੀਜ਼ ਬਦਲੂ, ਬਦਲੂ ਕੀ ਬਦਲੂ? ਖੋਟਾ ਹੋ ਜੂ, ਹੋਰ ਕੀ ਹੋਊਗਾ? ਉਹਨੂੰ ਬਦਲ ਕੇ ਅਸੀਂ ਖੋਟਾ ਹੀ ਕਰ ਸਕਦੇ ਹਾਂ, ਖਰੇ ਨੂੰ ਹੋਰ ਕੀ ਕਰੋਗੇ ਤੁਸੀਂ? ਖਰਾ ਤਾਂ ਹੈ ਉਹ, ਜੇ ਉਹਨੂੰ ਬਦਲਣਾ ਤਾਂ ਖੋਟਾ ਹੋ ਜੂਗਾ ਅਸਲ। ਇਹ ਜਿਹਨਾਂ 'ਚ ਖੋਟ ਆ ਉਹ ਬਦਲ ਕੇ ਇੱਥੇ ਆਏ ਹੋਏ ਨੇ ਸੰਸਾਰ 'ਚ। ਇਹ ਖੋਟ ਹੀ ਕੱਢੀ ਹੋਈ ਹੈ ਬਾਹਰ। ਸੰਸਾਰ 'ਚ ਕੀ ਹੈ ਖੋਟ?
ਉੱਥੇ ਸਿੱਟੀ ਬਾਹਰ ਬਾਹਰ
ਇਸ ਕਰਕੇ ਖੋਟ ਸਾਰਿਆਂ 'ਚ ਹੀ ਹੈ। ਹੈਂ?
ਗਿਣੇ ਸਾਰੇ ਹੀ।
ਜਿਹਦੇ ਜ਼ਿਆਦਾ ਖੋਟ ਹੈ, ਜਿਹਦੇ ਜ਼ਿਆਦਾ ਖੋਟ ਹੈ ਨਾ ਖਤਰਨਾਕ, ਉਹਦੀ ਖੋਟ ਜਿਹੜੇ ਮੋਟੇ ਦਿਮਾਗ ਵਾਲੇ ਨੂੰ ਨਹੀਂ ਪਛਾਣ ਸਕਦੇ, ਉਹ ਸੰਤ ਹੁੰਦੇ ਨੇ, ਉਹਨਾਂ ਦੀ ਖੋਟ ਪਛਾਣ ਨਹੀਂ ਹੁੰਦੀ। ਜਿਹੜੀ ਖੋਟ ਪਛਾਣ ਨਾ ਹੋਵੇ ਮਾਸਟਰੀ ਹੈ ਨਾ। ਕਿਸੇ ਨੇ ਨੋਟ ਬਣਾਇਆ ਜਾਲੀ, ਪਛਾਣ ਨਹੀਂ ਸਕਦੇ, ਹੈ ਤਾਂ ਜਾਲੀ ਉਹ ਪਰ ਪਛਾਣ ਨਹੀਂ ਸਕਦੇ। ਇੱਕ ਨੇ ਬਣਾ ਲਿਆ ਵਿਚਾਰੇ ਦਾ, ਉਹਦਾ ਪਹਿਲਾਂ ਹੀ ਪਛਾਣ ਹੈ ਵੀ ਤੇਰਾ ਤਾਂ ਉਹ ਮਿਲਦਾ ਹੀ ਨਹੀਂ ਕੁਛ ਵੀ ਉਹਦਾ। ਜਿਵੇਂ ਕੋਈ ਕਿਸੇ ਦਾ ਬੰਦੇ ਦੀ ਆਪਾਂ ਸਕੈਚ ਬਣਾਉਣ ਲੱਗ ਜਾਈਏ, ਬੱਚਿਆਂ ਨੂੰ ਕਹਿ ਦਈਏ ਵੀ ਇਹਦੀ ਭਾਈ ਉਹ ਫੋਟੋ ਬਣਾਓ, ਸਾਰਿਆਂ ਦੇ ਉਹੀ ਜਿਹੀ ਥੋੜ੍ਹੀ ਬਣ ਜੂ। ਜਿਹੜਾ ਹੂ ਬਹੂ ਉਹੋ ਜਿਹੀ ਬਣਾ ਦੂ, ਨੇੜੇ ਬਣਾ ਦੂ ਬਹੁਤ, ਤਾਂ ਕਹਿੰਦੇ ਵੀ ਹਾਂ ਆਹ ਨੇੜੇ, ਉਹ ਸੰਤ ਨੇ ਇੰਨੇ ਮਾਸਟਰ, ਕਿਉਂਕਿ ਇਹ ਸੰਤ ਐਵੇਂ ਨਹੀਂ ਬਣਦੇ, ਐਵੇਂ ਨਹੀਂ ਬਣਦੇ ਸੰਤ। ਤਿੰਨਾਂ ਪੜ੍ਹਿਆ ਨਾ ਹੋ, ਫਿਰ ਨਾ ਬਾਜਾਂ ਤੇ ਸਕਰਾਂ ਦਾਰਾਂ, ਇਹਨਾਂ ਪੜ੍ਹਿਆ ਨਾ ਹੋ, ਇਹਨਾਂ ਪਹਿਲਾਂ ਗਿਆਨ ਪੜ੍ਹਿਆ, ਉਹਦਾ ਮਿਸਯੂਜ਼ ਕਰਦੇ ਨੇ। ਇਹਨਾਂ ਨੇ ਜਾਲੀ ਬਣਾਉਣਾ ਸਿੱਖ, ਅਸਲੀ ਬਣਾਉਂਦੇ ਬਣਾਉਂਦੇ ਨਾ ਨਕਲੀ ਬਣਾਉਣ ਲੱਗੇ ਨੋਟ। ਅਸਲੀ ਵੱਲ ਨੂੰ ਚੱਲੇ ਸੀ, ਨਕਲੀ ਬਣਾ ਕੇ ਹੀ ਕਹਿ ਦਿੱਤਾ ਵੀ ਚਲੋ ਹੁਣ ਅਸੀਂ ਉਸ ਆਹੀ ਸਾਡੇ ਵਾਲਾ ਹੀ ਅਸਲੀ ਹੈ। ਹੁਣ ਦੂਜਿਆਂ ਤੇ ਪਛਾਣ ਨਹੀਂ ਹੁੰਦਾ। ਐ ਨਹੀਂ ਕਿਹਾ ਭਾਈ ਸਾਡੇ ਵਾਲਾ ਜੋ ਮਿਲਦਾ ਨਹੀਂ ਹੈ। ਕਬੀਰ ਨੇ ਕਿਹਾ ਵੀ ਅਜੋ ਮਿਲਦਾ ਨਹੀਂ ਹੈ, ਠੀਕ ਨਹੀਂ ਅਸਲੀ। ਗੁਰੂ ਅਮਰਦਾਸ ਨੇ ਕਿਹਾ ਨਹੀਂ ਮਿਲਦਾ, ਅਸਲੀ ਨਹੀਂ ਹੈ। ਜੋ ਮੇਰੇ ਅੰਦਰ ਨਕਸ਼ਾ ਹੈ ਅਸਲੀ ਨਹੀਂ ਹੈ। ਇਹਨਾਂ ਨੇ ਨਕਲੀ ਨਕਸ਼ੇ ਨੂੰ ਅਸਲੀ ਸਾਬਤ ਕਰ ਰਹੇ ਨੇ। ਸਾਰੀਆਂ ਮੱਤਾਂ ਨਕਲੀ ਨਕਸ਼ੇ ਨੂੰ ਅਸਲੀ ਨਕਲੀ ਮੱਤ ਨੂੰ ਅਸਲੀ ਸਾਬਤ ਕਰ ਰਹੀਆਂ ਨੇ। ਇਸੇ ਵਿੱਚ ਲੱਗੀਆਂ ਹੋਈਆਂ ਨੇ, ਹੋਰ ਕੀ ਕਰਨ ਲੱਗੀ ਹੋਈਆਂ, ਹੋਰ ਕੀ ਕਰਨ ਲੱਗੇ ਹੋਏ ਨੇ, ਇਸੇ ਤੇ ਜ਼ੋਰ ਦੇ ਰਹੇ ਨੇ। ਈਸਾਈ ਖੁਦ ਮੰਨਦੇ ਨੇ ਵੀ ਜਿਹੜੀ ਬਾਈਬਲ ਹੈ ਹੁਣ ਉਹਦੇ 'ਚ ਦਮ ਨਹੀਂ ਰਿਹਾ, ਲੇਕਿਨ ਉਹ ਫੇਰ ਜਿਹੜੇ ਹੁਣ ਜਿਨ੍ਹਾਂ ਦਾ ਸਿੱਕਾ ਚੱਲਦਾ ਹੈ, ਜਿਨ੍ਹਾਂ ਨੂੰ ਉਹਦੇ ਪਾਵਰਾਂ ਮਿਲੀਆਂ ਹੋਈਆਂ ਨੇ, ਉਹ ਫੇਰ ਕਹਿੰਦੇ ਨਹੀਂ ਦੱਬੀ ਤੁਰੇ ਜਾਓ, ਸੁਣਦੇ ਹੀ ਨਹੀਂ ਉਹਨਾਂ ਦੀ। ਨਹੀਂ ਤਾਂ ਉਹਨਾਂ ਨੂੰ ਕਿਹਨੇ ਪੁੱਛਣਾ? ਜਿਹੜੇ ਉਹ ਝੂਠ ਤੋਂ ਲਾਭ ਲੈਂਦੇ ਨੇ ਉਹ ਨਹੀਂ ਛੱਡਦੇ ਹੁੰਦੇ ਖਹਿੜਾ।
ਏਕਾ ਮਾਈ ਜੁਗਤੀ ਵਿਆਈ ਤਿਨੀ ਤਿਨੀ ਚੇਲੇ ਪਰਵਾਨ।
ਏਕਾ ਮਾਈ ਜੁਗਤ ਵਿਆਹੀ ਤਿਨੀ ਚੇਲੇ ਪ੍ਰਵਾਨ। ਹੁਣ ਇੱਥੇ ਲਫ਼ਜ਼ ਤੱਤੇ ਨੂੰ ਸਿਹਾਰੀ, ਨੰਨੇ ਨੂੰ ਸਿਹਾਰੀ, ਤਿੰਨੀ ਲਫ਼ਜ਼ ਵਰਤਿਆ ਹੋਇਆ। ਹਿੰਦੂ ਮਤ ਦੇ ਬੰਦਾ ਅਰਥ ਕਰਨ ਲੱਗਿਆ ਪੰਡਤ, ਉਹ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੂੰ ਜਾਣਦਾ ਸੀ ਵੀ ਤਿੰਨ ਨੇ ਬਣਾਏ ਹੋਏ, ਉਹਨਾਂ ਨੇ ਬਣਾਏ ਹੋਏ, ਤੇ ਉਹਨੇ ਜਾਣਦੇ ਹੋਏ ਨੇ ਵੀ ਕਿ ਤਿੰਨੀ ਲਫ਼ਜ਼ ਹਜ਼ਾਰਾਂ ਵਾਰ ਆਇਆ ਹੈ Gurbani 'ਚ। ਉਹਨੇ ਤਿੰਨੀ ਦਾ ਅਰਥ ਤਿੰਨ ਮੰਨ ਲਿਆ, ਤਿੰਨ ਚੇਲੇ ਪ੍ਰਵਾਨ। ਜਦ ਕਿ ਸਾਰੀ Gurbani 'ਚ ਕਿਤੇ ਵੀ ਤਿੰਨ ਸ਼ਬਦ ਆਇਆ ਹੋਇਆ ਬਹੁਤ ਵਾਰ, ਪਰ ਉਹਦੀ ਜਿਹੜੀ ਸੈਂਸ ਹੈ ਤਿੰਨ, ਤਿੰਨ ਦੀ, ਤਿੰਨ ਕੇ ਕੰਤ ਤਿਨਾਂ ਕੇ ਪਾਸ, ਤਿੰਨ ਦੀ ਸੈਂਸ ਵਿੱਚ ਹੈ, ਤਿਸ ਦੀ ਸੈਂਸ ਵਿੱਚ ਹੈ, ਤਿੰਨ ਬਹੁਵਚਨ ਦੀ ਸੈਂਸ ਵਿੱਚ ਹੈ। ਜਿਨ ਕੇ ਚੋਲੇ ਰਤੜੇ ਕੰਤ ਤਿਨਾਂ ਕੇ ਪਾਸ, ਥਰੀ ਦੀ ਸੈਂਸ ਵਿੱਚ ਨਹੀਂ ਆਇਆ ਹੋਇਆ। ਤਿੰਨ ਲਫ਼ਜ਼ ਨਹੀਂ ਥਰੀ ਦੀ ਸੈਂਸ 'ਚ ਆਇਆ ਹੋਇਆ, ਕਿਉਂਕਿ ਪੰਜਾਬੀ ਵਿੱਚ ਅਸੀਂ ਤਿੰਨ ਬੋਲਦੇ ਹਾਂ, ਇਹ ਸਟਾਈਲ ਇਹਦਾ ਹਿੰਦੀ ਹੈ Gurbani ਦਾ। ਜਿੰਨੇ ਭਗਤ ਹੋਏ ਨੇ ਪੰਜਾਬ ਤੋਂ ਬਾਹਰ ਹੋਏ ਨੇ ਪਹਿਲਾਂ, ਭਗਤ ਬਾਣੀ ਦੇ ਸਟਾਈਲ ਤੇ Gurbani ਰਚੀ ਗਈ ਹੈ। ਇਸ ਕਰਕੇ।